ਬਾਕੀ ਸਾਧ ਸੰਗਤ ਜੀ, ਗੱਲ ਮੈਂ ਦੱਸਣੀ ਚਾਹੁੰਦਾ, ਹੁਣ ਪਿੱਛੇ ਜੇ ਇਲੈਕਸ਼ਨ ਆਹ ਪਾਰਲੀਮੈਂਟ ਦਾ ਸੈਸ਼ਨ ਸੀਗਾ। ਸਾਧ ਸੰਗਤ, ਮੈਂ ਬੈਠਾ, ਪਹਿਲਾਂ ਤਾਂ ਮੈਂ ਦੋ ਕੁ ਦਿਨ ਵੈਸੇ ਦੇਖਿਆ ਵੀ ਕੀ ਹੋ ਰਿਹਾ ਹੈ। ਉਸ ਤੋਂ ਬਾਅਦ ਮੈਂ ਦੇਖਿਆ ਵੀ ਸਾਰੇ ਨਾ ਇੱਕ ਪਰਚੀ ਲਿਖਦੇ ਆ, ਆਪਣਾ ਨਾਮ ਲਿਖਦੇ ਆ, ਸਪੀਕਰ ਕੋਲੇ ਭੇਜ ਦਿੰਦੇ ਆ ਬੋਲਣ ਵਾਸਤੇ। ਮੈਂ ਵੀ ਆਪਣਾ ਨਾਮ ਲਿਖਿਆ ਤੇ ਭੇਜਤਾ। ਥੋੜੀ ਦੇਰ ਬਾਅਦ ਜਿਹੜੇ ਬੰਦੇ ਕੋਲ ਮੈਂ ਪਰਚੀ ਭੇਜੀ ਸੀ ਉਹ ਆ ਗਿਆ, ਕਹਿੰਦਾ ਜੀ ਇਹਦੇ ਥੱਲੇ ਮੈਟਰ ਲਿਖੋ, ਮੈਟਰ ਕਿਸ ਤੇ ਬੋਲਣਾ ਹੈ। ਮੈਂ ਲਿਖਤਾ ਜੀ ਅੰਮ੍ਰਿਤਪਾਲ ਸਿੰਘ ਤੇ ਬੰਦੀ ਸਿੰਘਾਂ ਬਾਰੇ। ਸਾਧ ਸੰਗਤ ਦੇ ਸਾਢੇ ਗਿਆਰਾਂ ਵਜੇ ਮੈਂ ਪਰਚੀ ਭੇਜੀ, ਮੈਂ ਡੇਢ ਵਜੇ ਤੱਕ ਬੈਠਾ ਰਿਹਾ ਲੰਚ ਟਾਈਮ ਤੱਕ। ਮੈਨੂੰ ਨਹੀਂ ਜੀ ਇਹਨਾਂ ਨੇ ਬੁਲਾਇਆ ਨਾ ਟਾਈਮ ਦਿੱਤਾ, ਮੈਂ ਉੱਠ ਕੇ ਆ ਗਿਆ। ਮੈਂ ਕਿਹਾ ਚਲੋ ਹੁਣ ਕੱਲ੍ਹ ਨੂੰ ਸਹੀ। ਜਦ ਮੈਂ ਅਗਲੇ ਦਿਨ ਫਿਰ ਪਰਚੀ ਲਿਖੀ, ਫਿਰ ਆਪ ਗਿਆ ਦੇਣ। ਮੈਂ ਕਿਹਾ ਪੁੱਛਾਂ ਤਾਂ ਸਹੀ ਵੀ ਕੱਲ੍ਹ ਵੀ ਭੇਜੀ ਸੀ, ਬੁਲਾਇਆ ਕਿਉਂ ਨਹੀਂ? ਜਦ ਮੈਂ ਦੇਣ ਗਿਆ ਤੇ ਪਰਚੀ ਦੇਖਦੇ ਸਾਰ ਹੀ, ਨਹੀਂ ਜੀ ਤੁਸੀਂ ਨਹੀਂ ਬੋਲ ਸਕਦੇ ਇਸ ਮੁੱਦੇ ਤੇ, ਇਹ ਸੈਂਸਿਟਿਵ ਮੁੱਦਾ ਹੈ, ਬਈ ਐਵੇਂ ਤੁਹਾਨੂੰ ਟਾਈਮ ਨਹੀਂ ਮਿਲ ਸਕਦਾ ਅੰਮ੍ਰਿਤਪਾਲ ਤੇ ਬੋਲਣ ਦਾ, ਸਿੰਘਾਂ ਬਾਰੇ ਬੋਲਣ ਦਾ, ਹੋਰ ਕੋਈ ਜਿੰਨੇ ਵੀ ਸੈਂਸਿਟਿਵ ਮੈਂ ਹੋਰ ਗੱਲਾਂ ਕੀਤੀਆਂ। ਨਹੀਂ ਜੀ, ਕਹਿੰਦੇ ਜੀ ਇਹਨਾਂ ਤੇ ਤਾਂ ਸਿਰਫ ਤੁਸੀਂ ਤਾਂ ਬੋਲ ਸਕਦੇ ਹੋ। ਉੱਥੇ ਨਾ ਸਾਧ ਸੰਗਤ ਜੀ ਇੱਕ ਡਰਾਅ ਨਿਕਲਦਾ ਹੁੰਦਾ ਹੈ ਰੋਜ਼ ਸਵੇਰੇ, ਜਿੰਨੇ ਵੀ ਐਮਪੀ ਹੈ, ਜਿੰਨਿਆਂ ਨੇ ਬੋਲਣਾ, ਉਹ ਇੱਕ ਦਿਨ ਪਹਿਲਾਂ ਪਰਚੀ ਤੇ ਨਾ ਪਾ ਦਿੰਦੇ ਆ, ਲਿਖ ਦਿੰਦੇ ਆ, ਤੇ ਅਗਲੇ ਦਿਨ ਸਵੇਰੇ ਇਹ ਵੀਹ ਐਮਪੀਆਂ ਲਈ ਕੱਢਦੇ ਹੁੰਦੇ ਆ। ਜਿਹੜੇ ਵੀਹ ਐਮਪੀਆਂ ਦੀਆਂ ਪਰਚੀਆਂ ਨਿਕਲ ਆਈਆਂ, ਉਹ ਵੀਹ ਜਣਿਆਂ ਨੂੰ ਟਾਈਮ ਮਿਲੂਗਾ ਬੋਲਣ ਦਾ। ਮੈਨੂੰ ਕਹਿੰਦੇ ਜੀ ਜਾਂ ਤਾਂ ਤੁਹਾਡਾ ਡਰਾ 'ਚ ਨਾਮ ਆਵੇ ਤਾਂ, ਜਾਂ ਇਸ ਤੇ ਬਹਿਸ ਚੱਲਦੀ ਹੋਵੇ, ਜਿਵੇਂ ਚੰਨੀ ਬੋਲਿਆ ਸੀ, ਉਹਦਾ ਡਰਾ ਨਿਕਲਿਆ ਸੀ, ਚੰਨੀ ਦਾ ਨਾਮ ਆਇਆ ਸੀ ਤਾਂ। ਮਤਲਬ ਸਾਧ ਸੰਗਤ ਇਹ ਆਪਾਂ ਨੂੰ ਬੋਲਣ ਵੀ ਨਹੀਂ ਦਿੰਦੇ। ਜੇ ਆਪਾਂ ਆਪਣੇ ਕੌਮ ਦੇ ਹੱਕ ਦੀ ਗੱਲ ਕਰੀਏ ਤਾਂ ਇਹ ਗੱਲਾਂ ਵੀ ਨਹੀਂ ਕਹਿਣ, ਕਹਿ ਵੀ ਨਹੀਂ ਸਕਦੇ ਆਪਾਂ, ਆਪਣੀਆਂ ਮੰਗ ਵੀ ਨਹੀਂ ਰੱਖ ਸਕਦੇ, ਆਪਾਂ ਨੂੰ ਉਰੇ ਤੱਕ ਦਬਾਇਆ ਜਾਂਦਾ ਹੈ।
ਪਰ ਕੋਈ ਨਹੀਂ ਸਾਧ ਸੰਗਤ ਜੀ, ਹੁਣ ਸਮਾਂ ਜਿਵੇਂ ਕੌਮ ਨੇ ਬਹੁਤ ਮਾਣ ਬਖਸ਼ਿਆ ਹੈ ਸਾਨੂੰ ਦੋਹਾਂ ਨੂੰ ਜਿਤਾ ਕੇ, ਇਹ ਜਿਹੜੇ ਕੌਮ ਨੇ ਹੁਣ ਮੋੜਾ ਕੱਟਿਆ ਹੈ, ਕਿੱਥੇ ਆਪਾਂ ਇੱਕੋ ਪਾਰਟੀ ਨੂੰ ਜਿਤਾ ਕੇ, ਮੈਂ ਕਿਸੇ ਬਾਰੇ ਮਾੜਾ ਨਹੀਂ ਬੋਲਣਾ ਚਾਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮਾਫੀ ਦਿੱਤੀ, ਸਾਰਾ ਕੁਝ ਕੀਤਾ। ਹੁਣ ਅਸੀਂ ਸਾਧ ਸੰਗਤ ਜੀ, ਮੈਂ ਹੁਣ ਅੱਗੇ ਆਪਾਂ ਆਪਣੀਆਂ ਵੋਟਾਂ ਬਣਾਈਏ ਸ਼੍ਰੋਮਣੀ ਕਮੇਟੀ ਦੀਆਂ, ਐਸ ਜੀ ਪੀ ਸੀ ਦੀਆਂ ਵੋਟਾਂ ਬਣਾਈਏ ਵੱਧ ਤੋਂ ਵੱਧ। ਫਿਰ ਜਿਹੜੇ ਵੀ ਆਪਣੇ ਚਾਹਵਾਨ ਨੇ ਇਲੈਕਸ਼ਨ ਲੜਨ ਦੇ, ਉਹ ਸਿੰਘ ਵੀ ਆਪਣੇ ਆਲੇ ਦੁਆਲੇ ਮਤਲਬ ਸਾਰਾ ਵਰਕ ਕਰਨ, ਪਿੰਡਾਂ ਚ ਆਉਣ ਜਾਣ। ਉਸ ਤੋਂ ਬਾਅਦ ਜਿਹੜਾ ਹਲਕੇ ਦੇ ਲੋਕ ਜਿਹਨੂੰ ਪਸੰਦ ਕਰਨਗੇ, ਆਪਾਂ ਉਹਨੂੰ ਜ਼ਰੂਰ ਮੌਕਾ ਦੇਵਾਂਗੇ, ਟਿਕਟ ਦੇਵਾਂਗੇ। ਬਾਪੂ ਜੀ ਵੀ ਹੈ, ਬਾਪੂ ਜੀ ਨਾਲ ਸਲਾਹ ਕਰਕੇ ਆਪਾਂ ਸਾਰੇ ਇੱਕ ਕਮੇਟੀ ਬਣਾਵਾਂਗੇ। ਕਮੇਟੀ ਬਣਾ ਕੇ ਉਹਦੇ ਵਿੱਚ ਫਿਰ ਜਿਹੜਾ ਯੋਗ ਲੱਗਿਆ ਉਹਨੂੰ ਆਪਾਂ ਜ਼ਰੂਰ ਮੌਕਾ ਦੇਵਾਂਗੇ, ਕਿਉਂਕਿ ਮੈਨੂੰ ਲੱਗਦਾ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਆ ਜਾਣੇ ਆ, ਬਾਰ੍ਹਵੇਂ ਕੁ ਮਹੀਨੇ 'ਚ ਹੋ ਜਾਣੇ ਆ। ਬਾਕੀ ਸਾਧ ਸੰਗਤ ਜੀ, ਬਹੁਤ ਮੈਨੂੰ ਫੋਨ ਆਉਣੇ ਆ, ਬਹੁਤ ਸੰਗਤ ਜੁੜਨਾ ਚਾਹੁੰਦੀ ਹੈ ਆਪਣੇ ਨਾਲ। ਆਪਾਂ ਵੱਧ ਤੋਂ ਵੱਧ ਸੰਗਤ ਨੂੰ ਆਪਣੇ ਨਾਲ ਜੋੜੀਏ। ਮੈਨੂੰ ਐਵੇਂ ਵੀ ਲੱਗਦਾ ਵੀ ਮੈਨੂੰ ਪੰਜਾਬ ਤੋਂ ਬਾਹਰੋਂ ਵੀ, ਯੂਪੀ ਚੋਂ, ਹਰਿਆਣੇ ਚੋਂ ਬਹੁਤ ਫੋਨ ਆਉਂਦੇ ਆ। ਮੈਨੂੰ ਐਂ ਲੱਗਦਾ ਵੀ ਆਪਾਂ ਨੂੰ ਪੰਜਾਬ ਤੋਂ ਬਾਹਰ ਵੀ ਚੋਣਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਵੀ ਆਪਾਂ ਜਿਹੜੀਆਂ ਸਿੱਖ ਰਹਿੰਦੇ ਆ, ਜਿੱਥੇ ਸਿੱਖਾਂ ਦੀ ਗਿਣਤੀ ਵੱਧ ਹੈ, ਵੀ ਆਪਾਂ ਉੱਥੇ ਆਪਾਂ ਨੂੰ ਉੱਥੇ ਇੰਟਰਸਟ ਲੈਣਾ ਚਾਹੀਦਾ ਇਲੈਕਸ਼ਨਾਂ ਦੇ ਵਿੱਚ। ਬਾਕੀ ਸਾਧ ਸੰਗਤ ਜੀ, ਹੁਣ ਬਾਕੀ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਕਿਵੇਂ ਆਪਣੇ ਨਾਲ ਪਹਿਲਾਂ ਅਸੀਂ ਅਮਿਤ ਸ਼ਾਹ ਤੋਂ ਵੀ ਟਾਈਮ ਮੰਗਿਆ, ਨਹੀਂ ਦਿੱਤਾ। ਮਿਲਣ ਦਾ ਟਾਈਮ ਪਹਿਲਾਂ ਕਹਿੰਦੇ ਮਿਲਾ ਦਾਂਗੇ, ਫਿਰ ਮਿਲਾਇਆ ਹੀ ਨਹੀਂ। ਫਿਰ ਕਹਿੰਦੇ ਜੀ ਤੁਸੀਂ ਬਾਅਦ ਚ ਆਇਓ, ਨਹੀਂ। ਹੁਣ ਤੱਕ ਮਤਲਬ ਗੱਲ ਇਹ ਹੈ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਹਿਣਾ ਚਾਹੁੰਦਾ ਭਈ ਆਪਾਂ ਨੂੰ ਆਪਣੀਆਂ ਮੰਗਾਂ ਵਾਸਤੇ, ਆਪਣੇ ਹੱਲ ਵਾਸਤੇ ਆਪਾਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨਾ ਪੈਣਾ ਹੈ। ਐਵੇਂ ਆਪਾਂ ਨੂੰ ਇਹਨਾਂ ਨੇ ਕੁਝ ਨਹੀਂ ਦੇਣਾ।
ਆਪਾਂ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ, ਜਿਵੇਂ ਮੈਂ ਬਹੁਤ ਧੰਨਵਾਦ ਕਰਦਾ ਸਾਰੀ ਸਿੱਖ ਕੌਮ ਦਾ, ਜਿਵੇਂ ਤੁਸੀਂ ਸਾਨੂੰ ਜਿਤਾਇਆ, ਇੱਕ ਵਾਰੀ ਹੋਰ ਵੀ ਗਾਂਹ ਵੀ ਸਾਡਾ ਸਾਥ ਦਿਓ, ਤਾਂ ਕਿ ਆਪਾਂ ਜੋ ਵੀ ਸਾਧ ਸੰਗਤ ਜਿਹੜੀ ਸਟੇਟ ਚੋਂ ਜਿਹੜੀਆਂ ਚੀਜ਼ਾਂ ਨਿਕਲਦੀਆਂ ਹੈ, ਜਿਹੜੀ ਚੋਂ ਲੋਹਾ ਨਿਕਲਦਾ ਹੈ, ਸਾਰਾ ਕੁਛ ਕਾਪਰ ਨਿਕਲਦਾ ਹੈ, ਕੋਈ ਧਾਤ ਕੁਛ ਵੀ ਨਿਕਲਦਾ ਹੈ, ਉਹ ਸਟੇਟ ਉਹਦੀ ਮਾਲਕ ਹੁੰਦੀ ਹੈ, ਉਹ ਵੇਚਦੀ ਹੈ। ਸਾਧ ਸੰਗਤ, ਅਕੋਰਡਿੰਗ ਟੂ ਰਿਪੇਰੀਅਨ ਲਾਅ ਆਪਾਂ ਪਾਣੀ ਦੇ ਮਾਲਕ ਹੈ। ਪਾਣੀ ਜਿੱਧਰ ਨੂੰ ਜਾਂਦਾ ਹੈ, ਆਪਣੀ ਸਟੇਟ 'ਚ ਜੇ ਆਉਂਦਾ ਤਾਂ ਆਪਾਂ ਉਹਦੇ ਮਾਲਕ ਹੈ। ਸਾਧ ਸੰਗਤ, ਜਿਹੜਾ ਇੰਨੇ ਸਾਲ ਹੋ ਗਏ ਆਪਾਂ ਰਾਜਸਥਾਨ ਨੂੰ ਪਾਣੀ ਦਿੰਨੇ ਆ, ਆਪਾਂ ਨੂੰ ਕਿਸੇ ਦਾ ਕੋਈ ਰੁਪਈਆ ਨਹੀਂ ਮਿਲਿਆ ਪਾਣੀ ਦਾ, ਜਦ ਕਿ ਉਹ ਮਿਲਣਾ ਚਾਹੀਦਾ ਹੈ, ਆਪਾਂ ਨੂੰ ਪੈਸੇ ਮਿਲਣੇ ਚਾਹੀਦੇ ਹੈ। ਇਸ ਲਈ ਆਪਾਂ ਹੁਣ ਗਾਹਾਂ ਹੌਲੀ ਹੌਲੀ ਸਾਰਾ ਆਪਾਂ ਵਰਕ ਕਰਕੇ ਆਪਣਾ ਆਉਣ ਵਾਲੀਆਂ ਸਤਾਈ ਦੀਆਂ ਚੋਣਾਂ 'ਚ ਆਪਾਂ ਇਕੱਠੇ ਹੋ ਕੇ ਹੰਭਲਾ ਮਾਰੀਏ ਤੇ ਕੁਛ ਨਾ ਕੁਛ ਆਪਾਂ ਆਪਣੀ ਸਟੇਟ ਲਈ ਕਰੀਏ। ਤੇ ਸਾਧ ਸੰਗਤ, ਮੈਂ ਅਖੀਰ 'ਚ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੂੰਗਾ ਤੇ ਇੱਕ ਬੇਨਤੀ ਕਰਦਾ ਕਿ ਤੁਸੀਂ ਸਾਰੇ ਵੱਧ ਤੋਂ ਵੱਧ ਵੋਟਾਂ ਬਣਾਓ, ਵੱਧ ਤੋਂ ਵੱਧ ਆਪਣੇ ਨਾ ਆਲੇ ਦੁਆਲੇ ਦੇ ਪਿੰਡਾਂ 'ਚ ਫਿਰ ਕੇ ਵੱਧ ਤੋਂ ਵੱਧ ਆਪਣੀਆਂ ਵੋਟਾਂ ਬਣਾਓ ਸ਼੍ਰੋਮਣੀ ਕਮੇਟੀ ਦੀਆਂ, ਤਾਂ ਕਿ ਜੋ ਆਪਾਂ ਇਕੱਠੇ ਹੋ ਕੇ ਲੜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਚ ਜੁੜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤੇ ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਕਰਦਾ ਤੇ ਬਾਕੀ ਤੁਹਾਡੇ ਸੰਗਤ ਦਾ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗਾਬਾ ਸਾਹਿਬ ਦਾ, ਕਿ ਜਿਨ੍ਹਾਂ ਨੇ ਜਿਨ੍ਹਾਂ ਦੇ ਅੰਦਰ ਪੰਥ ਵਾਸਤੇ ਏਡਾ ਵੱਡਾ ਜਜ਼ਬਾ ਵਾ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਤੇ ਪਹਿਲੀ ਵਾਰ ਉਹਨਾਂ ਦੇ ਦਰਸ਼ਨ ਕੀਤੇ ਆ, ਪਰ ਮੈਨੂੰ ਬਹੁਤ ਖੁਸ਼ੀ ਹੋਈ ਕਿ ਉਹ ਇਸ ਅਵਸਥਾ ਜਾ ਕੇ ਜਾਂ ਗੁਰਦੁਆਰੇ ਦੇ ਪ੍ਰਬੰਧਕ ਕਮੇਟੀ ਦੇ ਜੋ ਉਹਨਾਂ ਨੇ ਪ੍ਰਬੰਧ ਦੇ ਬਾਰੇ ਦੱਸਿਆ, ਤੇ ਇੱਥੇ ਤੇ ਸਾਡੀਆਂ ਮੇਰੇ ਖਿਆਲ ਹੈ ਕਿ ਸਾਨੂੰ ਬਹੁਤ ਖੁਸ਼ੀ ਹੋਈ ਕਿ ਸਾਡੀ ਕੌਮ 'ਚ ਅਜੇ ਵੀ ਇੱਦਾਂ ਦੇ ਯੋਧੇ ਆ, ਇੱਦਾਂ ਦੇ ਯੋਧੇ ਆ ਕਿ ਜਿਹੜੇ ਇਹ ਕਿਸੇ ਲਾਲਚ ਵਸ ਨਹੀਂ, ਉਹ ਪੰਥ ਦੀ ਚੜ੍ਹਦੀ ਕਲਾ ਲਈ ਸੇਵਾ ਕਰਦੇ ਆ। ਤੇ ਇਸ ਇਸ ਕਮੇਟੀ 'ਚ ਕੋਈ ਖਿੱਚਤਾਣ ਨਹੀਂ, ਨਹੀਂ ਤਾਂ ਹਮੇਸ਼ਾ ਹੀ ਤੁਸੀਂ ਦੇਖੋ ਕਿ ਕਮੇਟੀਆਂ 'ਚ ਇੱਕ ਦੂਜੇ ਦੇ ਪ੍ਰਧਾਨ ਬਣਨ ਵਾਸਤੇ ਪੱਗਾਂ ਲੱਥਦੀਆਂ, ਕਈ ਕੁਛ ਹੁੰਦਾ। ਮੇਰੇ ਖਿਆਲ ਹੈ ਕਿ ਉਹ ਸਾਡੇ ਵਾਸਤੇ ਬੜੀ, ਸਾਡੇ ਕਿਰਦਾਰ ਨੂੰ ਬੜਾ ਨੀਵਾਂ ਦਿਖਾਉਂਦੇ ਆ। ਤੇ ਮੈਂ ਸੋਚਦਾ ਕਿ ਸਾਨੂੰ ਇਹੋ ਜਿਹੀਆਂ ਸ਼ਖਸੀਅਤਾਂ ਤੋਂ ਆਪਣੇ ਗੁਰਦੁਆਰਾ ਪ੍ਰਬੰਧ ਸੁਧਾਰ ਵਾਸਤੇ ਜੋ ਆਪਾਂ ਸ਼੍ਰੋਮਣੀ ਕਮੇਟੀ ਦੀ ਗੱਲ ਕਰ ਰਹੇ ਹਾਂ, ਉਹ ਵੀ ਆਪਾਂ ਇਹੋ ਜਿਹੀਆਂ ਸ਼ਖਸੀਅਤਾਂ ਨੂੰ ਅੱਗੇ ਲੈ ਕੇ ਆਈਏ, ਉਹ ਇਹੋ ਜਿਹੇ ਯੋਗ ਵਿਅਕਤੀ ਸਾਡੀ ਕੌਮ ਨੂੰ ਸੇਧ ਦੇਣ ਕਿ ਗੁਰਦੁਆਰਿਆਂ ਦਾ ਪ੍ਰਬੰਧ ਕਿੱਦਾਂ ਦਾ ਹੋਣਾ ਚਾਹੀਦਾ, ਗੁਰਦੁਆਰਿਆਂ ਦੇ ਪ੍ਰਬੰਧ 'ਚ ਗੁਰਦੁਆਰਿਆਂ 'ਚ ਕਿਹੋ ਜਿਹੇ ਕਾਰਜ ਹੋਣੇ ਚਾਹੀਦੇ ਆ। ਨਹੀਂ ਤੇ ਹੁਣ ਜਿੱਦਾਂ ਇਹਨਾਂ ਨੇ ਦੱਸਿਆ ਕਿ ਬਹੁਤੇ ਤੇ ਗੁਰਦੁਆਰਿਆਂ ਦੇ ਪ੍ਰਬੰਧਕ ਜਿਹੜੇ ਆ ਉਹ ਇਹੋ ਜਿਹਾ ਇਕੱਠ ਕਰਨ ਤੋਂ ਪਹਿਲਾਂ ਵੈਸੇ ਹੀ ਭੱਜ ਜਾਂਦੇ ਆ ਜੀ, ਇੱਥੇ ਨਹੀਂ ਹੋ ਸਕਦਾ ਜੀ, ਇੱਥੇ ਕਈ ਸੌ ਬਹਾਨੇ ਕੱਢਦੇ, ਇੱਥੇ ਸਾਨੂੰ ਪੁਲਿਸ ਤੰਗ ਕਰੂਗੀ, ਸਾਨੂੰ ਏਜੰਸੀਆਂ ਤੰਗ ਕਰਨਗੀਆਂ। ਤੇ ਮੈਂ ਮੰਨਦਾ ਬੜੀ ਜੁਰਤ ਵਾਲੀ ਗੱਲ ਹੈ ਕਿ ਜਿਹੜੇ ਮਕਸਦ ਲਈ ਗੁਰਦੁਆਰੇ ਇਹ ਸਾਡੇ ਗੁਰੂ ਸਾਹਿਬ ਨੇ ਤਿਆਰ ਕੀਤੇ ਸੀ, ਉਹ ਮਕਸਦ ਨੂੰ ਇਹ ਇਹ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਘਰ ਪੂਰਾ ਕਰ ਰਿਹਾ। ਇਸ ਕਰਕੇ ਬਹੁਤ ਬਹੁਤ ਵਧਾਈ ਦੇ ਪਾਤਰ ਆ। ਮੇਰਾ ਇਹਨਾਂ ਦੇ ਚਰਨਾਂ 'ਤੇ ਸਿਰ ਸੀਸ ਝੁਕਦਾ ਕਿ ਇਹ ਇਹੋ ਜਿਹੀਆਂ ਸ਼ਖਸੀਅਤਾਂ ਦੀ ਸਾਨੂੰ ਸ਼੍ਰੋਮਣੀ ਕਮੇਟੀ 'ਚ ਪ੍ਰਧਾਨ ਦੇ ਅਹੁਦਿਆਂ ਵਾਸਤੇ ਲੋੜ ਹੈ ਸਾਨੂੰ ਇਹੋ ਜਿਹੇ ਸ਼ਖਸੀਅਤਾਂ ਦੀ। ਤੇ ਇਹ ਜਿਹੜੇ ਦੋ ਜੋ ਸਾਡੀ ਕੌਮ ਦੇ ਹਾਲਾਤ ਬਣੇ ਪਏ ਆ, ਤੇ ਇਹਦੇ ਵਾਸਤੇ ਆਪਾਂ ਸਾਰਿਆਂ ਨੂੰ ਪਤਾ ਕਿ ਇਹਨੂੰ ਦੱਸਣ ਦੀ ਲੋੜ ਨਹੀਂ। ਤੇ ਜਿੱਦਾਂ ਸਰਬਜੀਤ ਹੋਣਾ ਦੱਸਿਆ ਕਿ ਸਾਡੀ ਗੱਲ ਕਿਤੇ ਵੀ ਸੁਣੀ ਜਾ ਰਹੀ। ਸਾਡੇ ਕਿਸਾਨ ਦਿੱਲੀ 'ਚ ਧਰਨਾ ਲਾ ਕੇ ਬੈਠੇ ਆ, ਚੰਡੀਗੜ੍ਹ 'ਚ ਸਾਡੇ ਕੌਮੀ ਇਨਸਾਫ ਮੋਰਚਾ ਲੱਗਾ ਹੋਇਆ, ਲਤੀਫਪੁਰਾ ਇਹਦੇ ਤੇ ਤੁਹਾਡੇ ਗੁਆਂਢ 'ਚ ਇੱਥੇ ਇਹ ਮੋਰਚਾ ਲੱਗਾ ਹੋਇਆ। ਸਾਨੂੰ ਸਾਡੀ ਕੋਈ ਗੱਲ ਸੁਣ ਕੇ ਰਾਜੀ ਨਹੀਂ ਗਾ। ਮੇਰੇ ਮੇਰਾ ਖਿਆਲ ਹੈ ਕਿ ਜੇ ਅਸੀਂ ਇਨਸਾਫ ਸਾਡੀ ਕੌਮ ਤੇ ਪਹਿਲਾਂ ਦੂਜਿਆਂ ਨੂੰ ਇਨਸਾਫ ਦਿੰਦੀ ਹੁੰਦੀ ਸੀ, ਪਰ ਅਸੀਂ ਹੁਣ ਇਨਸਾਫ ਵਾਸਤੇ ਦਰ ਦਰ ਖੁਦ ਭਟਕ ਰਹੇ ਹਾਂ। ਇਹਦਾ ਕਾਰਨ ਹੈ ਕਿ ਸਾਡਾ ਕਿਰਦਾਰ ਬਹੁਤ ਨੀਵਾਂ ਚੁੱਕਾ। ਇਹ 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 ਸਾਡੇ ਜਿਹੜੇ ਕਿਰਦਾਰ ਦੀ ਜਿਹੜੀ ਆ ਇਹ ਇਹ ਨਿਸ਼ਾਨੀ ਆ ਕਿ ਅਸੀਂ ਜਿਹੜੇ ਕਿ ਛੋਟੀਆਂ ਛੋਟੀਆਂ ਚੌਧਰਾਂ ਪਿੱਛੇ ਸਰਕਾਰ ਦੀਆਂ ਲੇਲੜੀਆਂ ਕੱਢਦੇ ਫਿਰਦੇ ਹਾਂ, ਤੇ ਜਿਹੜੇ ਆਗੂ ਹੁਣ ਅਸੀਂ ਚੁਣ ਕੇ ਅੱਗੇ ਕਰਨੇ, ਜਿੰਨਾ ਸਾਡੀ ਗੱਲ ਕਰਨੀ ਹੁੰਦੀ ਆ, ਉਹ ਸਰਕਾਰ ਦੀ ਝੋਲੀ 'ਚ ਜਾ ਪੈਂਦੇ ਆ। ਇਹ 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 ਚੀਜ਼ਾਂ ਜਿਹੜੀਆਂ ਨਾ, ਮੇਰਾ ਖਿਆਲ ਆ ਕਿ ਜੇ ਅਸੀਂ ਆਪਣੇ ਇਤਿਹਾਸ ਤੋਂ ਕੋਈ ਸੇਧ ਲਈਏ ਤੇ ਸਾਡੇ ਇਤਿਹਾਸ ਤੇ ਨਵਾਬ ਕਪੂਰ ਸਿੰਘ ਸਾਡੇ ਵੱਡੇ ਵਡੇਰਿਆਂ ਨੇ ਤੇ ਨਵਾਬੀਆਂ ਨੂੰ ਠੋਕਰਾਂ ਮਾਰਤੀਆਂ, ਤੇ ਅੱਜ ਸਾਡੇ ਜਿਹੜੇ ਆਮ ਛੋਟੀ ਛੋਟੀਆਂ ਚੌਧਰਾਂ ਪਿੱਛੇ ਅਸੀਂ ਆਪਣੀ ਕੌਮ ਨਾਲ ਵੱਡੀਆਂ ਵੱਡੀਆਂ ਗਦਾਰੀਆਂ ਕਰਨ ਵਾਸਤੇ ਤਿਆਰ ਹਾਂ। ਛੇ ਬਹੁਤ ਥੋੜ੍ਹੇ ਜਿਹੇ ਸਾਡੀ ਅਸੀਂ ਵਿਕ ਜਾਂਦੇ ਹਾਂ। ਸਾਡਾ ਹੁਣ ਮੇਰਾ ਖਿਆਲ ਹੈ ਕਿ ਬਹੁਤ ਹੀ ਨੀਵੇਂ ਪੱਧਰ 'ਤੇ ਸਾਡੀ ਜਿਹੜੀ ਸਾਡੇ ਹਾਲਾਤ ਬਣ ਚੁੱਕੇ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਆ ਕਿ ਜੇ ਉਹਨਾਂ ਨੇ ਸਾਡੇ ਇਹ ਬੜੇ ਯੋਧੇ ਸੂਰਬੀਰਾਂ ਦੇ ਪਰਿਵਾਰ ਬੈਠੇ ਇੱਥੇ, ਕਿ ਉਹਨਾਂ ਨੇ ਜਿਹੜਾ ਅਕਾਲ ਤਖਤ ਦਾ ਬਦਲਾ ਲਿਆ, ਅਕਾਲ ਤਖਤ ਨੂੰ ਉਹਨਾਂ ਨੇ ਢਾਇਆ ਤੇ ਸਾਡੇ ਯੋਧੇ ਨੇ ਬਦਲਾ ਲਿਆ ਤੇ ਉਹ ਤੇ ਸਾਡੇ ਲੋਕਾਂ ਨੇ ਉਹਨੂੰ ਬਣਾ ਵੀ ਲਿਆ, ਪਰ ਸਾਡੇ ਸਾਡੇ ਸਿਧਾਂਤ ਨੂੰ ਖਤਮ ਕਰਨਾ ਚਾਹ ਰਹੀ ਹੈ। ਜੋ ਜਿਸ ਹਾਲਾਤ 'ਚ ਅਸੀਂ ਅੱਜ ਪਹੁੰਚ ਗਏ ਹਾਂ, ਉਹ ਸਾਡੇ ਸਿਧਾਂਤ 'ਤੇ ਹਮਲਾ ਵਾ। ਉਹ ਜਿਹੜਾ ਘਾਟਾ ਨਾ ਉਹ ਬਣਾਉਣ ਵਾਲਾ ਤਾਂ ਅਸੀਂ ਦੋ ਸਾਲਾਂ 'ਚ, ਚਾਰ ਸਾਲਾਂ 'ਚ ਉਹਨੂੰ ਦੁਬਾਰਾ ਉਸਾਰੀ ਕਰ ਲਈ ਹੋਊਗੀ, ਪਰ ਇਹ ਜਿਹੜੀ ਸਾਡੀ ਹੁਣ ਜਿਸ ਹਾਲਾਤ 'ਚ ਸਾਡੇ ਇਸ ਇਹ ਸੰਸਥਾਵਾਂ ਨੂੰ ਤਹਿਸ ਨਹਿਸ ਕਰ ਦਿੱਤਾ ਗਿਆ, ਇਹਨੂੰ ਦੁਬਾਰਾ ਅਸੀਂ ਖੜ੍ਹਾ ਕਰਨ ਵਾਸਤੇ ਸਾਨੂੰ ਕੁਝ ਸਮਾਂ ਲੱਗੂਗਾ। ਉਹ ਵੀ ਅਸੀਂ ਜੇ ਸਾਰੇ ਜਾਣੇ ਰਲ ਮਿਲ ਕੇ ਆਪੋ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ। ਹੁਣ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਗਿਆ ਕਿ ਅਸੀਂ ਆਪਣੇ ਕੌਮੀ ਕਾਰਜਾਂ ਵਾਸਤੇ ਕਿੰਨੇ ਅਵੇਸਲੇ ਹਾਂ। ਅਸੀਂ ਹੋਰ ਪਾਰਲੀਮੈਂਟ ਦੀ ਇਲੈਕਸ਼ਨ ਲੜਨੀ ਹੋਵੇ, ਐਮ ਐਲ ਏ ਦੀ ਲੜਨੀ ਹੋਵੇ, ਹੋਰ ਕਰਨ ਕਾਰਜ ਕਰਨੇ ਹੋਣ ਤੇ ਅਸੀਂ ਦਿਨ ਰਾਤ ਇੱਕ ਕਰ ਦਿੰਦੇ ਹਾਂ। ਪਰ ਇਹ ਜਿਹੜੇ ਕੌਮੀ ਫਰਜ਼ ਹੈ ਸਾਡਾ, ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਉਣੀਆਂ, ਸ਼੍ਰੋਮਣੀ ਕਮੇਟੀ 'ਚ ਚੰਗੇ ਪ੍ਰਬੰਧਕ ਲਿਆਉਣ ਦੀ ਗੱਲ ਜਿਹੜੀ ਆ, ਅਸੀਂ ਦਿਨ ਰਾਤ ਉੱਦਾਂ ਦੇ ਢੰਡੋਰਾ ਪਿੱਟਦੇ ਹਾਂ ਕਿ ਜੀ ਉੱਥੇ ਆਹ ਹੋ ਗਿਆ, ਉਹ ਹੋ ਗਿਆ। ਉਹਦੇ ਸੁਧਾਰ ਵਾਸਤੇ ਅਸੀਂ ਜੋ ਸਾਡੇ ਕੋਲ ਅਧਿਕਾਰ ਆ, ਅਧਿਕਾਰ ਤੇ ਸਾਡੇ ਕੋਲ ਵੋਟ ਦਾ ਹੀ ਹੈ ਨਾ, ਵੋਟ ਦੇ ਅਧਿਕਾਰ ਨੇ ਅਸੀਂ ਪਹਿਲੇ ਪ੍ਰਬੰਧਕਾਂ ਨੂੰ ਪਿੱਛੇ ਲਿਆ ਸਕਦੇ ਹਾਂ ਜਾਂ ਚੰਗਿਆਂ ਨੂੰ ਅੱਗੇ ਲਿਆ ਸਕਦੇ ਹਾਂ, ਤੇ ਪਰ ਜੇ ਅਸੀਂ ਉਹ ਉਹ ਵੀ ਆਪਣਾ ਅਧਿਕਾਰ ਆਪੇ ਹੀ ਛੱਡ ਰਹੇ ਹਾਂ ਤੇ ਫਿਰ ਤੇ ਮੇਰਾ ਖਿਆਲ ਹੈ ਕਿ ਆਪਣਾ ਰੱਬ ਹੀ ਰਾਖਾ ਵਾ। ਇਸ ਕਰਕੇ ਕਿ ਗੁਰੂ ਚਰਨਾਂ 'ਚ ਇੱਕ ਇਹ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਾਨੂੰ ਜਿੱਦਾਂ ਅਸੀਂ ਆਪਣੇ ਪਰਿਵਾਰਾਂ ਵਾਸਤੇ ਜਦੋਜਹਿਦ ਕਰਦੇ ਹਾਂ, ਉੱਦਾਂ ਅਸੀਂ ਪੰਥਕ ਕਾਰਜਾਂ ਲਈ ਵੀ ਅਸੀਂ ਵੱਧ ਚੜ੍ਹ ਕੇ ਅੱਗੇ ਵਧੀਏ ਅਤੇ ਆਪਣਾ ਹਿੱਸਾ ਪਾਈਏ, ਸਾਰੇ ਜਣੇ ਆਪਣਾ ਆਪਣਾ ਕੌਮੀ ਫਰਜ਼ ਸਮਝੀਏ ਜਿੱਥੇ ਜਿੱਥੇ ਵੀ ਇਹ ਸਾਡੀ ਲੋੜ ਆ। ਬਾਕੀ ਸਾਡੇ 'ਚ ਮੇਰਾ ਖਿਆਲ ਹੈ ਕਿ ਹੁਣ ਜੇ ਸਾਡੀ ਕੌਮ ਬੜੀ ਛੋਟੀ ਆ, ਸਾਡੇ ਧੜੇ ਚੌਧਰ ਦਾ ਹੀ ਸਾਰਾ ਰੌਲਾ ਮੈਨੂੰ ਲੱਗਦਾ ਕਿ ਸਾਡੀਆਂ ਜੇ ਕਿਸਾਨ ਜ ਕਿਸਾਨ ਆ ਤੇ ਕਿਸਾਨਾਂ ਦੀਆਂ ਵੀ ਪਤਾ ਨਹੀਂ ਕਿੰਨੀਆਂ, ਜੇ ਸਾਡੀਆਂ ਪੋਲੀਟੀਕਲ ਪਾਰਟੀਆਂ ਤੇ ਉਹਨਾਂ ਦਾ ਵੀ ਕੋਈ ਲੇਖਾ ਨਹੀਂ। ਤੇ ਮੇਰਾ ਖਿਆਲ ਹੈ ਕਿ ਆਪਾਂ ਇਹ ਗੱਲ ਤੇ ਆਪਾਂ ਗੁਰੂ ਦੀ ਕਰਦੇ ਹਾਂ, ਸਾਰੇ ਜਣੇ ਗੁਰੂ ਨੂੰ ਮੰਨਣ ਦੀ ਕਰਦੇ ਹਾਂ, ਫਿਰ ਸਾਡੇ 'ਚ ਇੰਨੇ ਵਖਰੇਵੇਂ ਕਿਉਂ ਆ? ਹੈਂ, ਸਾਡੇ ਗੁਰੂ ਨੇ ਤਾਂ ਕਿਹਾ ਨਾ ਕੋ ਬੈਰੀ ਨਹੀਂ ਬੇਗਾਨਾ, ਤੇ ਅਸੀਂ ਤੇ ਆਪਣੇ ਭਰਾ ਭਰਾ ਨੂੰ ਅਸੀਂ ਤੇ ਆਪਣੇ 'ਚ ਇੱਕ ਦੂਜੇ ਨੂੰ ਬਰਦਾਸ਼ਤ ਕਰਨਾ ਹੀ ਨਹੀਂ ਚਾਹ ਰਹੇ। ਅਸੀਂ ਪਤਾ ਨਹੀਂ ਕੀ ਇਹ ਦੁਨੀਆ ਤੋਂ ਕੀ ਲੈ ਕੇ ਜਾਣਾ ਹੈ। ਇਸ ਤੇ ਮੇਰੇ ਖਿਆਲ ਹੈ ਕਿ ਗੁਰੂ ਮਹਾਰਾਜ ਨੇ ਤੇ ਕਿਹਾ ਸੀ ਨਾ ਕਿ ਇਹ ਮਾਇਆ ਮੋਇਆਂ ਤੋਂ ਬਾਅਦ ਜਾਣੀ ਨਹੀਂ ਨਾਲ, ਤੇ ਇੱਥੇ ਇੱਥੇ ਸਭ ਕੁਛ ਰਹਿ ਜਾਣਾ, ਤੁਹਾਡੇ ਕਰਮ ਜਾਣੇ। ਤੇ ਇਹ ਕਰਮ ਅਸੀਂ ਮੇਰਾ ਖਿਆਲ ਹੈ ਕਿ ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਉਹਦੇ ਦਰਬਾਰ 'ਚ ਸਾਡੇ ਕਰਮਾਂ ਦਾ ਲੇਖਾ ਹੋਣਾ। ਇਸ ਕਰਕੇ ਆਪਾਂ ਨੂੰ ਚਾਹੀਦਾ ਕਿ ਅਸੀਂ ਆਪਣੇ ਕਰਮ ਚੰਗੇ ਕਰੀਏ, ਆਪਣਾ ਜੀਵਨ ਜੋ ਗੁਰੂ ਦੀ ਮਰਿਆਦਾ ਅਨੁਸਾਰ ਜੀਵੀਏ, ਸਬਰ ਸੰਤੋਖ ਵਾਲਾ ਜੀਵਨ ਰੱਖੀਏ, ਨਾ ਕਿ ਸਾਨੂੰ ਬੜੇ ਬੜੇ ਜਿਹੜੇ ਬੜੀਆਂ ਵੱਡੀਆਂ ਕਾਰਾਂ ਦੀ ਕੋਠੀਆਂ, ਚਲੋ ਠੀਕ ਹੈ ਕਿ ਗੁਰੂ ਮਹਾਰਾਜ ਦਿੰਦਾ ਉਹਨੂੰ ਭੋਗਣਾ ਵੀ ਚਾਹੀਦਾ, ਪਰ ਅਸੀਂ ਕੋਈ ਦੋ ਨੰਬਰ ਦੇ ਇਹੋ ਜਿਹੇ ਧੰਦੇ ਕਰਕੇ ਜਿਹਦਾ ਸਾਨੂੰ ਉਹਨਾਂ 'ਚ ਹੀ ਉਲਝੇ ਰਹੀਏ, ਸਾਡੀ ਕੌਮ ਦਾ ਭਵਿੱਖ, ਸਾਡੀ ਨੌਜਵਾਨੀ ਨਸ਼ਿਆਂ ਨਾਲ ਮਰ ਖਤਮ ਹੋ ਜੇ, ਸਾਨੂੰ ਤਾਂ ਨਾ ਜਾਗ ਆਵੇ, ਜਾਂ ਸਾਡੇ ਗੁਰੂ ਗੁਰੂ ਦੀ ਬੇਅਦਬੀ ਹੋ ਜੇ ਅਸੀਂ ਤਾਂ ਨਾ ਜਾਗੀਏ, ਜਾਂ ਸਾਡੇ ਨਾਲ ਜੋ ਵੀ ਧੱਕਾ ਹੋ ਜੇ ਅਸੀਂ ਚੁੱਪ ਕਰਕੇ ਸਹਿਣ ਕਰੀ ਜਾਈਏ ਜਾਂ ਘਰ ਬੈਠੇ ਰਹੀਏ, ਕੋਈ ਨਹੀਂ ਸਾਨੂੰ ਤਾਂ ਪ੍ਰਸ਼ਾਦਾ ਪਾਣੀ ਮਿਲਦਾ, ਸਾਡੇ ਉੱਪਰ ਚੰਗੀ ਛੱਤ ਹੈਗੀ ਆ, ਸਾਡੇ ਕੋਲ ਕਾਰਾਂ ਕੋਠੀਆਂ ਹੈਗੀਆਂ। ਇਹ ਇਹ ਚੀਜ਼ਾਂ ਸਾਨੂੰ ਮੇਰਾ ਖਿਆਲ ਹੈ ਕਿ ਅਸੀਂ ਉੱਪਰ ਜਾ ਕੇ ਕੀ ਜਵਾਬ ਦੇਵਾਂਗੇ ਜਾਂ ਅਸੀਂ ਆਪਣੇ ਕੌਮ ਵਾਸਤੇ ਕੀ ਕਾਰਜ ਕੀਤੀ ਉਹਦਾ ਲੇਖਾ ਕੀ ਦੇਵਾਂਗੇ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇੱਕ ਦੂਜੇ ਨੂੰ ਕਹਿਣ ਦੀ ਮੇਰਾ ਖਿਆਲ ਕਹਿ ਕਹਿ ਤੇ ਆਪਾਂ ਉਪਦੇਸ਼ ਤੇ ਸਾਰਿਆਂ ਨੂੰ ਬਹੁਤ ਦਿੰਦੇ ਹਾਂ, ਪਰ ਆਪਾਂ ਨੂੰ ਆਪਣੇ ਆਪ ਅੰਦਰ ਵੀ ਝਾਤੀ ਮਾਰਨ ਦੀ ਲੋੜ ਆ ਕਿ ਅਸੀਂ ਕਿੱਥੇ ਖੜ੍ਹੇ ਹਾਂ, ਸਾਡੇ 'ਚ ਕਿੰਨੀਆਂ ਕੁ ਕਮੀਆਂ, ਉਹਨਾਂ ਨੂੰ ਅਸੀਂ ਗੁਰੂ ਦੀ ਹਜ਼ੂਰੀ 'ਚ ਪ੍ਰਵਾਨ ਕਰੀਏ ਕਿ ਅਸੀਂ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ। ਅਸੀਂ ਜਿਹੜੀ ਜੇ ਸਾਡੀ ਵਜ੍ਹਾ ਨਾਲ ਕਿਤੇ ਏਕਤਾ 'ਚ ਰੁਕਾਵਟ ਆਉਂਦੀ ਹੈ ਤੇ ਅਸਾਂ ਅਸੀਂ ਉਹ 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 'ਚ ਆਪਣਾ ਜੋ ਵੀ ਤਿਆਗ ਦੇ ਵਿਖਾਉਣ ਦੀ ਭਾਵਨਾ ਉਹ ਤਿਆਗ ਦਿਖਾਈਏ ਤੇ ਕੌਮ 'ਚ ਏਕਤਾ ਹੋਵੇ, ਸਾਡੇ ਅਕਾਲ ਤਖਤ ਦੀ ਆਨ ਸ਼ਾਨ ਦੁਬਾਰਾ ਬਹਾਲ ਹੋਵੇ ਤੇ ਸਾਡੇ ਗੁਰੂ ਘਰਾਂ ਦਾ ਪ੍ਰਬੰਧ ਜਿਹੜਾ ਉਹ ਸਿੱਖ ਕੌਮ ਦੀਆਂ ਰਵਾਇਤਾਂ ਦੇ ਅਨੁਕੂਲ ਹੋਵੇ ਕਿ ਉਹ ਜੋ ਉੱਥੋਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਹੋਣਾ ਚਾਹੀਦਾ ਸੀ ਹੋਵੇ, ਤੇ ਤਾਂ ਹੀ ਸਾਡੀ ਕੌਮ ਚੜ੍ਹਦੀ ਕਲਾ ਜਾ ਸਕਦੀ ਆ। ਬਾਕੀ ਮੈਂ ਤੁਹਾਡਾ ਸਾਰੇ ਆਏ ਪਤਵੰਤੇ ਸੱਜਣਾਂ ਦਾ, ਸਤਿਕਾਰਯੋਗ ਸ਼ਖਸੀਅਤਾਂ ਦਾ, ਬੀਬੀਆਂ ਭੈਣਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਤੁਸੀਂ ਜੋ ਪਹਿਲਾਂ ਵੀ ਜੋ ਮਾਣ ਸਤਿਕਾਰ ਇੱਕ ਗਾਬਾ ਸਾਹਿਬ ਨੇ ਕਿਹਾ ਨਾ ਕਿ ਸਾਡੀ ਕੌਮ ਤੇ ਜਾਗਦੀ ਹੈ, ਪਰ ਸਾਡੇ ਲੀਡਰ ਹੀ ਮੇਰੇ ਖਿਆਲ ਉਹ ਗਦਾਰੀ ਕਰ ਜਾਂਦੇ ਆ, ਉਹ ਆਪਣੀ ਜ਼ਿੰਮੇਵਾਰੀ ਨਹੀਂ ਸੰਭਾਲ ਸਕੇ। ਨਹੀਂ ਤੇ ਹੁਣ ਵੀ ਤੁਸੀਂ ਆ ਥੋੜ੍ਹੇ ਜਿਹੇ ਸਮੇਂ 'ਚ ਹੀ ਇਹ ਆਪਣੀ ਏਕਤਾ ਦਾ ਜਾਂ ਕੌਮ ਦਾ ਅਣਖ ਦਾ ਸਵਾਲ ਬਣਾ ਕੇ ਉਹ ਇਲੈਕਸ਼ਨ ਲੜੀ ਤੇ ਆਪਾਂ ਸਾਰੇ ਜਣੇ ਕਾਮਯਾਬ ਹੋ ਗਏ। ਇਹ ਸਾਡੀ ਕੌਮ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਇਸ ਚੀਜ਼ ਨੂੰ ਸੰਭਾਲਣ ਦੀ ਲੋੜ ਆ, ਸਾਰਿਆਂ ਜਣਿਆਂ ਨੂੰ ਰਲ ਮਿਲ ਕੇ ਚੱਲਣ ਦੀ ਲੋੜ ਆ, ਚੰਗੀਆਂ ਸ਼ਖਸੀਅਤਾਂ ਤੋਂ ਅਗਵਾਈ ਲੈਣ ਦੀ ਲੋੜ ਆ। ਤੇ ਸਰਬਜੀਤ ਸਿੰਘ ਵੀ ਇਹ ਅਜੇ ਨਵੇਂ ਆ, ਸਾਡਾ ਪਰਿਵਾਰ ਵੀ ਕੋਈ ਰਾਜਨੀਤਿਕ ਨਹੀਂ ਗਾ, ਅਸੀਂ ਕੋਈ ਇੱਕ ਨੋਰਮਲ ਜਿਹੇ ਪਰਿਵਾਰ ਚੋਂ ਆ। ਇਸ ਕਰਕੇ ਸਾਨੂੰ ਵੀ ਤੁਹਾਡੇ ਸਹਿਯੋਗ ਦੀ, ਤੁਹਾਡੇ ਸਲਾਹ ਦੀ ਸਾਨੂੰ ਬਹੁਤ ਲੋੜ ਆ। ਅਸੀਂ ਗਾਬਾ ਸਾਹਿਬ ਨੂੰ ਇਹ ਬੇਨਤੀ ਕਰਾਂਗੇ ਕਿ ਉਹ ਸਾਡੀ ਸਾਨੂੰ ਸੁਜੈਸਟ ਕਰਨ ਕਿ ਅਸੀਂ ਆਉਣ ਵਾਲੇ ਸਮੇਂ 'ਚ ਤਾਂ ਜਿਹੜੇ ਹੋਰ ਵੀ ਸਤਿਕਾਰਯੋਗ ਸਾਡੀ ਕੌਮ ਦੇ ਕੋਈ ਚੰਗੇ ਆਗੂ ਆ, ਅਸੀਂ ਉਹਨਾਂ ਕੋਲ ਸੇਧ ਲੈਣੀ ਚਾਹੁੰਦੇ ਹਾਂ ਤੇ ਉਹਨਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਸਾਡਾ ਮਾਰਗਦਰਸ਼ਨ ਕਰੋ ਤੇ ਅਸੀਂ ਤੁਹਾਡੇ ਪਿੱਛੇ ਚੱਲ ਕੇ ਅਸੀਂ ਕੌਮ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰੀਏ। ਗੁਰੂ ਮਹਾਰਾਜ ਸਾਡੇ ਸਾਰਿਆਂ ਤੇ ਤਰਸ ਕਰਨ, ਸਾਡੇ ਸਾਰਿਆਂ ਦੀ ਹਾਜ਼ਰੀ ਭਰੋ ਇੱਥੇ ਲਾਉਣ ਤੇ ਸਾਨੂੰ ਆਪਣੇ ਘਰੋਂ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮਦਾਨ ਬਖਸ਼ਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।